ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਨਿਹੰਗ ਸਿੰਘ ਹੈ, babakuljitsingh ਇਹਨਾਂ ਦਾ ਨਾਮ ਹੈ। ਇਹਨਾਂ ਨੇ ਨਾ ਇਲਜ਼ਾਮ ਲਾਏ ਨੇ ਭਾਈ ਅੰਮ੍ਰਿਤਪਾਲ ਸਿੰਘ 'ਤੇ ਕਿ ਉਹ ਨਸ਼ਾ ਕਰਦਾ। ਮੈਂ ਹਰਪ੍ਰੀਤ ਦੀ ਗੱਲ ਨਹੀਂ ਕਰਦਾ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦਾ। ਅੱਗੇ ਮੈਂ ਵੀਡੀਓ ਵੀ ਲਾਊਂਗਾ, ਸਾਰਾ ਕੁਝ ਤੁਹਾਨੂੰ ਦੱਸੂੰਗਾ ਇਸ ਚੀਜ਼ ਬਾਰੇ, ਧਿਆਨ ਨਾਲ ਸੁਣਿਓ।
ਕੀ ਕਹਿੰਦੇ ਨੇ, ਤੁਸੀਂ ਕਿਹਾ ਵੀ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਜਿਹੜੇ ਤੇ ਕੱਲ ਦੋਸ਼ ਲੱਗੇ
ਲਓ ਜੀ,
ਪੀਂਦਾ ਜੀ, ਪੀਂਦਾ ਪੀਂਦਾ, ਗਰੰਟੀ ਆ।
ਨੇ।
ਮੈਂ ਫੋਟੋਆਂ ਦੇ ਦੂੰ ਤੁਹਾਨੂੰ, ਅੰਮ੍ਰਿਤਪਾਲ ਦੀਆਂ ਦੂੰ, ਅੰਮ੍ਰਿਤਪਾਲ ਵੀ ਪੀਂਦਾ ਜੀ।
ਨਹੀਂ।
ਹੋਰ ਦੱਸੋ।
ਲਓ ਜੀ, ਆਹ ਸਬੂਤ ਦਿੱਤਾ babakuljitsingh ਨੇ ਕਿ ਹੱਥ 'ਤੇ ਧਰਿਆ ਹੋਇਆ ਹੈ। ਪਹਿਲਾਂ ਤੇ ਇਹ ਬਾਬਾ ਦੱਸੇ ਕਿ ਚਿੱਟਾ ਹੱਥ 'ਤੇ ਕੌਣ ਰੱਖਦਾ। ਹੁਣ ਚਿੱਟਾ ਪੀਣ ਵਾਲੇ ਤਾਂ ਜ਼ਿਆਦਾ ਜਾਣਕਾਰੀ ਰੱਖਦੇ ਨੇ ਇਸ ਚੀਜ਼ ਬਾਰੇ ਕਿ ਹੱਥ 'ਤੇ ਚਿੱਟਾ ਕੌਣ ਰੱਖਦਾ। ਤੁਸੀਂ ਆਪ ਕਮੈਂਟ ਕਰਿਓ, ਅੱਗੇ ਆਪਾਂ ਫਿਰ ਗੱਲ ਕਰਦੇ ਹਾਂ।
ਦੱਸੋ ਜੀ, ਅੰਮ੍ਰਿਤਪਾਲ ਦੇ ਹੱਥ 'ਚ ਸਮਾਨ ਆ, ਹੋਰ ਦੱਸੋ।
ਹੁਣ ਇਹਨਾਂ ਨੇ ਕਿਹਾ
ਹੂੰ। ਨਹੀਂ,
ਠੀਕ ਆ ਜੀ।
ਕਿ ਮੈਂ ਵਹੀਰ ਦੇ ਵਿੱਚ ਸੀ, ਖਾਲਸਾ ਵਹੀਰ ਦੇ ਵਿੱਚ, ਮੈਂ ਆਪਣੀਆਂ ਅੱਖਾਂ
ਉਹਦਾ ਹੁਣ ਫੋਟੋ ਦੇ ਵਿੱਚ ਕੀ ਸਾਬਤ ਹੋਏਗਾ ਵੀ ਇਹ ਸਮਾਨ ਉਹੀ ਹੈ?
ਫੋਟੋ ਦੇ ਉੱਤੇ ਦੀਦਾ ਹੀ ਆ ਨਾ,
ਨਾਲ ਵੇਖਿਆ ਕਿ
ਹਾਂ।
ਫੋਟੋ ਦੇ ਉੱਤੇ ਤੇ ਦੀਦਾ ਹੀ ਆ ਨਾ ਹੱਥ ਦੇ ਵਿੱਚ।
ਅੰਮ੍ਰਿਤਪਾਲ ਦੇ ਹੱਥ ਦੇ ਵਿੱਚ ਸਮਾਨ ਸੀਗਾ।
ਮੈਂ ਗਵਾਹ ਹਾਂ ਉਸ ਚੀਜ਼ ਦਾ।
ਹੂੰ।
ਮੈਂ ਜੋ ਵੀ ਹੀਰ 'ਚ ਦੇਖਿਆ ਮੈਂ ਕਹੀ ਨਹੀਂ ਜਾਂਦਾ।
ਤੇ ਅੱਜ ਤੁਸੀਂ ਕਿਉਂ ਬੋਲਦੇ ਪਏ ਹੋ ਫਿਰ? ਉਸ ਟਾਈਮ ਕਿਉਂ ਨਹੀਂ ਬੋਲੇ? ਉਸ ਟਾਈਮ ਰੌਲਾ ਕਿਉਂ ਨਹੀਂ ਪਾਇਆ? ਅੱਜ ਮੀਡੀਆ ਦੇ ਵਿੱਚ ਆਉਂਦੇ ਪਏ ਹੋ ਨਾ ਤੁਸੀਂ, ਉਸ ਟਾਈਮ ਕਿਉਂ ਨਹੀਂ ਗੱਲ ਕੀਤੀ ਹੈਗੀ? ਐਟ ਆ ਟਾਈਮ ਤੁਸੀਂ ਨਿਹੰਗ ਬਾਣਾ ਪਾਇਆ, ਨਿਹੰਗ ਸਿੰਘ ਹੋ। ਜੇ ਤੁਹਾਨੂੰ ਪਤਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਹੱਥ ਦੇ ਵਿੱਚ ਚਿੱਟਾ ਹੈ, ਤੇ ਤੁਸੀਂ ਉਸੇ ਟਾਈਮ ਕਿਉਂ ਨਹੀਂ ਬੋਲੇ ਹੈਗੇ? ਸਭ ਤੋਂ ਵੱਡੀ ਗੱਲ, ਨਿਹੰਗ ਸਿੰਘ ਦਾ ਫਰਜ਼ ਕੀ ਬਣਦਾ ਸੀਗਾ ਉਸ ਟਾਈਮ? ਇਹ ਕਹਿੰਦੇ ਕਿ ਮੈਨੂੰ ਡਰ ਸੀਗਾ ਕਿ ਮੇਰੇ ਨਾਲ ਕੁੱਟ ਮਾਰ ਨਾ ਹੋ ਜੇ। ਨਿਹੰਗ ਸਿੰਘ ਕਦੋਂ ਤੋਂ ਡਰਨ ਲੱਗ ਗਏ ਬਈ? ਪਹਿਲਾਂ ਤਾਂ ਇਹ ਦੱਸੋ, ਨਿਹੰਗ ਸਿੰਘ ਡਰਦੇ ਆ ਕਿਸੇ ਤੋਂ ਜਲਦੀ? ਤੁਸੀਂ ਹੱਟੇ ਕੱਟੇ ਹੋ, ਚੰਗੀ ਪਰਮਾਤਮਾ ਨੇ ਤੁਹਾਨੂੰ ਐ ਚੰਗਾ ਸਿੰਘ ਸਜਾਇਆ, ਅਤੇ ਤੁਸੀਂ ਉਦੋਂ ਕਿਉਂ ਨਹੀਂ ਮਤਲਬ ਕਿ ਐਕਸ਼ਨ ਲਿਆ ਐਟ ਆ ਟਾਈਮ? ਨਿਹੰਗ ਸਿੰਘ ਤਾਂ ਮੌਕੇ 'ਤੇ ਹੀ ਕਰਦੇ ਹੁੰਦੇ ਨੇ ਜੋ ਕੁਛ ਕਰਨਾ ਹੁੰਦਾ ਉਹਨਾਂ ਨੇ, ਜੇ ਉਹਨਾਂ ਦੇ ਸਾਹਮਣੇ ਕੁਛ ਗਲਤ ਹੋ ਰਿਹਾ ਹੋਵੇ। ਅਤੇ ਕੁੱਟਮਾਰ ਨਹੀਂ ਉਸ ਟਾਈਮ। ਜੇ ਤੁਹਾਨੂੰ ਲੱਗਦਾ ਸੀਗਾ ਕਿ ਉਹ ਚਿੱਟਾ ਪੀ ਰਿਹਾ, ਮੈਨੂੰ ਤਾਂ ਲੱਗਦਾ ਕਿ ਤੁਹਾਡੀ ਲੋਕਾਂ ਨੇ ਸਪੋਰਟ ਕਰਨੀ ਸੀਗੀ।
ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਅਤੇ ਮੈਡੀਕਲ ਹੋਇਆ, ਸਭ ਕੁਝ ਹੋਇਆ। ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਹੋਇਆ ਹੋਣਾ? ਸਭ ਕੁਝ ਹੋਇਆ ਹੋਣਾ ਨਾ। ਅਤੇ ਉਸ ਟਾਈਮ ਤਾਂ ਮਤਲਬ ਕਿ ਸਭ ਨੂੰ ਪਤਾ ਹੀ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੀ ਕੀ ਹੋਇਆ। ਉਹਨਾਂ ਨੇ ਭੁੱਖ ਹੜਤਾਲ ਕੀਤੀ ਹੈ ਨਾ, ਕਿ ਰੋਟੀਆਂ ਦੇ ਵਿੱਚ ਤੰਬਾਕੂ ਯੇ ਵੋ, ਅਤੇ ਕੋ ਮਤਲਬ ਕਿ ਇਹੋ ਜਿਹੀ ਕੋਈ ਗੱਲ ਤਾਂ ਨਿਕਲੀ ਨਹੀਂ ਗੀ ਤੋੜ ਵਾਲੀ। ਨਹੀਂ ਤਾਂ ਲੋਕ ਤਾਂ ਮਤਲਬ ਕਿ ਇੰਨਾ ਪਿੱਛੇ ਪਈ ਹੋਈ ਸੀ ਸਰਕਾਰ ਤਾਂ ਮਤਲਬ ਕਿ, ਅਤੇ ਇਹ ਗੱਲ ਬਾਹਰ ਨਾ ਨਿਕਲਦੀ ਕਿ ਜੇ ਅੰਮ੍ਰਿਤਪਾਲ ਨਸ਼ਾ ਕਰਦਾ ਕਿ ਭਾਈ ਉਹਨੂੰ ਤਾਂ ਜੇਲ੍ਹ ਦੇ ਵਿੱਚ ਤੋੜ ਲੱਗਦੀ ਪਈ ਹੈ। ਤੱਥ ਹੈ, ਧਿਆਨ ਨਾਲ ਸੋਚਿਓ ਸਾਰੇ। ਹਰ ਗੱਲ ਦਾ ਕੋਈ ਮਤਲਬ ਹੁੰਦਾ, ਬੇਮਤਲਬੀਆਂ ਗੱਲਾਂ। ਮੈਨੂੰ ਤਾਂ ਲੱਗਦਾ ਨਹੀਂ ਹੈਗਾ ਕਿ ਇੱਕ ਪਰਸੈਂਟ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਸੱਚਾਈ ਹੈ ਇਹ ਕਿ ਉਹ ਨਸ਼ਾ ਕਰਦੇ ਆ। ਅਤੇ ਯਾਰ ਨਾਲੇ ਚਿੱਟਾ ਪੁੱਤਾ ਬਹੁਤ ਮਹਿੰਗਾ, ਹੱਥ 'ਤੇ ਕੌਣ ਰੱਖਦਾ ਹੁੰਦਾ ਉਹਨੂੰ? ਆਪਾਂ ਸਬੂਤ ਨਹੀਂ ਮੰਨ ਸਕਦੇ, ਇਹ ਤਾਂ ਕਾਟੀ ਹੈ ਇਸ ਚੀਜ਼ 'ਤੇ ਤਾਂ। ਇਹ ਕੋਈ ਮਤਲਬ ਨਹੀਂ ਬਣਦਾ ਹੈਗਾ ਕਿਸੇ ਨੂੰ ਬਦਨਾਮ ਕਰਨ ਦਾ, ਕੋਈ ਹੋਰ ਤਰੀਕਾ ਲੱਭੋ, ਠੀਕ ਹੈ। ਅਤੇ ਆਪਾਂ ਨੂੰ ਭਾਈ ਜਿਹੜੇ ਮਤਲਬ ਕਿ ਉਹਨਾਂ ਦੇ ਭਰਾ ਨੇ ਹਰਪ੍ਰੀਤ ਬਾਰੇ, ਉਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਨਹੀਂ ਗੀ, ਠੀਕ ਹੈ। ਕਰਦੇ ਨੇ, ਨਹੀਂ ਕਰਦੇ, ਠੀਕ ਹੈ। ਝੂਠ ਸੱਚ ਦਾ ਨਿਤਾਰ ਨਿਤਾਰਾ ਉਹ ਸਾਹਮਣੇ ਆ ਹੀ ਜਾਣਾ ਹੈ, ਠੀਕ ਹੈ ਨਾ। ਅਤੇ ਉਹ ਕੋਰਟ 'ਤੇ ਕਰ ਦੇਣਾ। ਅਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਵੀ ਕਰਦੇ ਹੁੰਦੇ ਤਾਂ ਉਹਦਾ ਵੀ ਸਾਹਮਣੇ ਸਾਰਾ ਕੁਝ ਆ ਜਾਣਾ ਸੀਗਾ। ਬਚੋ ਬਾਈ।